ਅਕਾਲ ਵੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਆਹ ਦੇਖੋ ਭਾਈ, ਸਾਡੀ ਕੋਈ ਨਹੀਂ ਸਾਡੇ ਹਾਲਾਤ ਦੇਖਦਾ ਨਾ ਵੀ ਹਾਂ, ਬਸ ਹੁਣ ਤਾਂ ਇਹਦਾ ਸਾਡੇ ਟਰੈਕਟਰਾਂ ਦੇ ਵੱਡੇ ਡੈਕ ਚੁੱਭਦੇ ਨੇ, ਸਾਡੇ ਵੱਡੇ ਟਰੈਕਟਰ ਚੁੱਭਦੇ ਨੇਗੇ। ਆਹ ਸਾਡੇ ਕੋਈ ਨਹੀਂ ਦਿਖਾਉਂਦਾ ਕੀ ਗੱਲਬਾਤ ਹੈ ਨਾ, ਕਿਵੇਂ ਹੁਣ ਰਾਤ ਹੋਈ ਪਈ ਹੈ ਨਾ, ਹਨੇਰਾ ਬਹੁਤ ਹੋਇਆ ਪਿਆ ਹੈਗਾ। ਲੱਗ ਰਿਹਾ ਮੋਟਰ ਪਾਉਣ। ਉਹ ਦਿਨ ਪਹਿਲਾਂ ਵੀਡੀਓ ਦਿਖਾਈ ਸੀ, ਉਹ ਨਹੀਂ ਹੈਗੀ ਵੀਰੇ, ਉਹ ਘੜੋਕਾ ਹੋਰ ਸੀਗਾ, ਉਹ ਟਾਇਰਾਂ ਵਾਲਾ ਸੀਗਾ। ਵੀਡੀਓ ਚੈੱਕ ਕਰ ਲਓ ਜੇ ਕਹਿਣਗੇ ਨਾ, ਤੇ ਉਹ ਟਰੈਕਟਰ ਵੀ ਸੋਨਾਲੀਕਾ ਸੀਗਾ, ਇਹ ਆਪਣੇ ਨੋਵੋ ਆ। ਚੈੱਕ ਕਰ ਲੈਣਾ, ਉਹ ਦਿਖਾ ਦੇ ਜ਼ਰੂਰ ਜਿਹੜੇ ਪਹਿਲਾਂ ਸੀਗੇ। ਇਹ ਆਪਣਾ ਨੋਵੋ ਆ ਤੇ ਉਹ ਦੂਜਾ ਸੀਗਾ, ਸੋਨਾਲੀਕਾ ਟਰੈਕਟਰ ਸੀਗਾ। ਤੇ ਇਹ ਵੀ ਕੋਠੇ ਲਵੇ, ਚਲੋ ਬਾਈ, ਕੋਠੇ ਲਵੇ ਸੀਗਾ ਉਹ ਵੀ, ਤਾਂ ਕਰਕੇ ਤੁਹਾਨੂੰ ਲੱਗਦਾ ਵੀ ਹਾਂ ਆਪਣੇ ਦੀ ਵੀਡੀਓ ਆ ਤੇ ਰਾਤ ਹੋਈ ਪਈ ਆ। ਰਾਤ ਜ਼ਰੂਰ ਹੋ ਰਹੀ ਹੈ, ਮੰਨਦੇ ਸਾਡੀ ਮੁਸੀਬਤ ਆ ਨਾ ਇਹ, ਕਿਉਂਕਿ ਭਾਈਚਾਰਾ ਸਾਡਾ ਵਧੀਆ ਨਾ, ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰ ਲੈਂਦੇ, ਜਿਹੜਾ ਕਿ ਦਿਹਾੜੀ ਦਿਹੂੜੀ ਮੀਂਹ ਪੈਂਦੀ ਉਹਦੇ ਕਰਕੇ ਬਚ ਜਾਂਦੇ ਹਾਂ। ਚਲੋ, ਲਾਈਟਾਂ ਚੱਲਦੀਆਂ ਚਾਰ ਚੁਫੇਰੇ, ਹਨੇਰੀ ਹਨੇਰਾ ਹੈਗਾ। ਤੇ ਪਿੰਡਾਂ ਵਾਲੀ ਗੱਲ ਪਿੰਡਾਂ ਦੀ ਕਰਾਂਗੇ। ਦੋ ਪੈਪ ਰਹਿ ਗਏ ਬਾਈ, ਇੱਕ ਟੋਟਾ ਪਾਉਣਾ, 10 ਫੁੱਟ ਵਾਲਾ ਨਵਾਂ ਲਿਆਂਦਾ ਸੀਗਾ ਤੇ ਇੱਕ ਆਹ ਰਹਿ ਗਿਆ ਪੈਪ। ਵੀਡੀਓ ਚੰਗੀ ਲੱਗੀ ਬਸ। ਟੋਟਾ ਉਹ ਤੇ ਪਿਆ ਰੇਹੜੀ 'ਚ, ਉਹ ਟੋਟਾ ਚੱਕ ਕੇ ਲਿਆਓ ਪਹਿਲਾਂ ਹੀ ਭਾਈਏ। ਇੱਕ ਟੋਟਾ ਹੋਰ ਪਿਆ ਹੈਗਾ ਰੇਹੜੀ 'ਚ, ਉਹ ਪਾਉਣਾ ਨਵਾਂ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਪਿੰਡਾਂ ਵਾਲੀ ਗੱਲ ਪਿੰਡਾਂ ਦੀ ਕਰਾਂਗੇ, ਖੇਤਾਂ ਵਾਲੀ ਗੱਲ ਖੇਤਾਂ ਦੀ ਕਰਾਂਗੇ, ਤੇ ਮੋਟਰਾਂ ਦੀ ਤਾਂ ਆਪੇ ਹੋਣੀ ਆ ਬਾਈ, ਹਨਾ। ਤੇ ਦੇਖੋ, ਇਹ ਸਾਡਾ ਕੋਈ ਪੱਖ ਨਹੀਂ ਦੇਖਦਾ ਨਾ, ਹਰੇਕ ਕਹਿੰਦੇ ਆ ਹਾਂ ਫੁਕਰੇ ਆ, ਇਹ ਆ, ਉਹ ਆ। ਚਲੋ ਕਹੀ ਚੱਲੋ ਭਾਈ, ਕੁਛ ਜਿਹੜਾ ਤੁਹਾਨੂੰ ਜੀ ਕਰਦਾ ਨਾ, ਤੁਹਾਡੀ ਆਪਣੀ ਉਹ ਆ, ਓਪੀਨੀਅਨ ਹੁੰਦੀ ਆ, ਜੋ ਮਰਜ਼ੀ ਲਓ, ਪਰ ਮਾਂ ਦੇ ਪੁੱਤ ਜਿਹੜਾ ਜੋ ਵੀ ਤੁਹਾਡੇ ਬਣਦੇ ਨਾ, ਡੀਜੇ ਸੀਜੇ ਜੋ ਵੀ ਤੁਹਾਡਾ ਜਿੰਨਾ ਵੀ ਬਣਦਾ ਹੈਗਾ, ਉਹ ਸਾਡੇ ਇਹ ਹੀ ਬਣਦਾ ਹੈਗਾ, ਜਿਹੜਾ ਅਸੀਂ ਕੰਮ ਆਗਾ ਪੈਦਾ ਕਰਕੇ ਤੁਹਾਨੂੰ ਦਿੰਦੇ ਹਾਂ। ਇੱਕ ਆਹ ਪਿਆ ਨਵਾਂ ਲਿਆਂਦਾ ਸੀ ਟੋਟਾ ਰੇਹੜੀ 'ਚੋਂ। ਉਹ ਆਇਆ ਚੱਕ ਕੇ ਲੈ ਕੇ। ਜੇ ਤੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਬਾਕੀ ਸਾਡੇ ਹਾਲਾਤ ਨੇ, ਸਾਡੇ ਕੋਈ ਨਹੀਂ ਜਾਣਦਾ ਵੀ ਹਾਂ ਇੰਨੇ ਹਨੇਰੇ ਦੇ ਵਿੱਚ ਪਰੇਸ਼ਾਨ ਹੁੰਦੇ ਨੇ, ਇਹ ਕੋਈ ਨਹੀਂ ਦੇਖਦਾ ਹੈਗਾ। ਬਸ ਅੰਦਰ ਸਾਡੇ ਟਰੈਕਟਰ ਚੁੱਭਦੇ ਨੇ, ਕਾਰਾਂ ਚੁੱਭਦੀਆਂ ਨੇਗੀਆਂ, ਬਸ ਜਿਹੜਾ ਉਹ ਦੀਂਹਦਾ ਤੁਹਾਨੂੰ। ਪਰ ਸਾਡੇ ਆਹ ਹਾਲਾਤ ਦੇਖੋ ਤੁਸੀਂ, ਹਾਲਾਤਾਂ ਦੇ ਵਿੱਚ ਰਹਿ ਕੇ ਨਾ ਇਹ ਆਪਦੇ ਬੱਚਿਆਂ ਦਾ ਢਿੱਡ ਪਾਲਦੇ ਹਾਂ ਅਸੀਂ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਪਿੰਡਾਂ ਵਾਲੀ ਗੱਲ ਪਿੰਡਾਂ ਦੀ ਨੇ, ਖੇਤਾਂ ਵਾਲੀ ਖੇਤਾਂ ਦੀ ਕਰਾਂਗੇ ਤੇ ਨਾਲ ਦੇ ਨਾਲ ਫਸਲ ਦੀ MSP ਵੀ ਕਰਾਂਗੇ ਭਾਈ। ਤੁਹਾਨੂੰ ਵਧਾਈਆਂ ਸ਼ਹਿਰਾਂ ਸ਼ੂਰਾਂ ਵਾਲਿਆਂ ਨੂੰ, ਮੀਂਹ ਪੈ ਗਿਆ, ਤੁਹਾਡੇ ਵਾਸਤੇ ਠੰਡ ਹੋ ਗਈ, ਵਧੀਆ ਗੱਲ ਹੈ, ਜ਼ਰੂਰੀ ਅਸੀਂ ਨਹੀਂ ਕਹਿੰਦੇ ਹੈਗੇ, ਪਰ ਸਾਡੇ ਕਈ ਭਰਾਵਾਂ ਨੇ ਕੰਪਿਊਟਰ ਲਾਉਣੇ ਵੀ ਹਜੇ, ਚਲੋ ਫੇਰ ਵੀ ਕੋਈ ਚੱਕਰ ਨਹੀਂ ਹੈਗਾ, ਅਸੀਂ ਸਹਿ ਲੈਂਦੇ ਇੰਨਾ ਕੁ ਨੁਕਸਾਨ ਅਸੀਂ ਸਹਿ ਲੈਂਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ ਇਹ। ਕੰਪਿਊਟਰ 2 ਦਿਨ ਠਹਿਰ ਕੇ ਲੱਗ ਜਾਣਾ, ਕੋਈ ਵੱਡੀ ਗੱਲ ਨਹੀਂ। ਲੇਕਿਨ ਤੁਹਾਡੇ ਵਾਸਤੇ ਹੁਣ ਵਧਾਈਆਂ ਸਾਰਿਆਂ ਨੂੰ, ਵਧਾਈ ਦੇ ਪਾਤਰ ਹੋ ਤੁਸੀਂ। ਉਹਦਾ ਗਾਣਾ ਸੁਣਿਓ, ਆਪਣੇ ਸੁਰਜੀਤ ਭੁੱਲਰ ਦਾ ਉਹ ਗਾਣਾ ਸੁਣਿਓ ਜਿਹੜਾ ਵਾਰਸੀ ਆ ਇੱਕ ਨਾ, ਜ਼ਰੂਰ ਸੁਣਿਓ, ਉਹ ਸਾਡੇ ਤੇ ਢੁਕਦਾ, ਪੱਕਾ ਢੁਕਦਾ ਹੈਗਾ। ਤੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰੋ। ਧੰਨਵਾਦ ਭਾਈ ਸਾਰੇ ਭੈਣ ਭਰਾਵਾਂ।